ਗੁਲਾਬ ਵੀਰ ਨੇ ਗੀਤ ਗਾਇਆ, ਚਲੋ ਉਹਨੇ ਮਾਫੀ ਮੰਗ ਲਈ। ਮਾਫੀ ਇਸ ਕਰਕੇ ਮੰਗ ਲਈ ਵੀ ਉਹ ਬਹੁਤ ਡਾਊਨ ਟੂ ਸੁਭਾਅ ਦਾ ਬੰਦਾ ਹੈ, ਨਿਮਰਤਾ ਵਾਲੇ ਸੁਭਾਅ ਦਾ ਬੰਦਾ ਹੈ, ਤੇ ਚਲੋ ਉਹਨੇ ਮਾਫੀ ਮੰਗ ਲਈ। ਦੂਜੀ ਗੱਲ ਇਹ ਹੈ ਵੀ ਚਲੋ ਕਲਾਕਾਰ ਹੈ, ਉਹਨੇ ਕੰਮ ਕਰਨਾ, ਉਹਦਾ ਬਿਜ਼ਨਸ ਹੈ, ਉਹ ਕਿਉਂ ਕੰਟਰੋਵਰਸੀ 'ਚ ਪੈਣਾ, ਅਗਲੇ ਨੇ ਵੀ ਸੋਚਿਆ। ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਜਿਹੜੇ ਸਰਪੰਚਾਂ ਕਰਕੇ ਵੀ ਸਰਪੰਚੀ ਦੇ ਲਾਲਾ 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 ਹੋ ਗਈ, ਇਹ ਸਰਪੰਚ ਉਦੋਂ ਕਿੱਥੇ ਹੁੰਦੇ ਨੇ ਜਦੋਂ ਅਸ ਕਲਕੱਤਾ ਬਾਈ ਸੁਖਜਿੰਦਰ ਮਾਰਿਆ, ਮਾਰਤਾ ਸਰਪੰਚ, ਉਦੋਂ ਤਾਂ ਕੋਈ ਨਹੀਂ ਪੂਰਾ ਪੰਜਾਬ ਦਾ ਸਰਪੰਚ ਇਕੱਠੇ ਹੋ ਗਏ। ਤੇ ਜਦੋਂ ਆ ਪਿੱਛੇ ਜੇ ਸਰਪੰਚੀ ਦੇ ਇਲੈਕਸ਼ਨ ਹੁੰਦੇ ਨੇ, ਸਰਪੰਚੀ 'ਚ ਪੱਗਾਂ ਉਤਰਦੀਆਂ, ਪੱਗਾਂ ਪੱਗਾਂ ਸਰਪੰਚੀ 'ਚ ਨਹੀਂ ਉਤਰਦੀਆਂ, ਤੇ ਮੈਂ ਦੱਸੋ ਕਿੰਨੀਆਂ ਕੁ ਵੀਡੀਓ ਦਿਖਾ ਦਿਆਂ, ਉਦੋਂ ਯਾਰ ਸਰਪੰਚ ਕਿੱਥੇ ਹੁੰਦੇ ਨੇ? ਫੇਰ ਕਈ ਸਰਪੰਚਾਂ ਤੇ ਝੂਠਾ ਪਰਚਾ ਜਿਹੜਾ ਅੱਜ ਦੇ ਸਮੇਂ 'ਚ ਸਰਕਾਰ ਜਿਹੜੀ ਪਾਉਂਦੀ ਵੀ ਵੀ ਦੂਜੀ ਧਿਰ ਦਾ ਹੋਵੇ, ਤੇ ਉਹਦੇ ਨਾਲ ਕਿਹੜੇ ਜਾ ਕੇ ਸਰਪੰਚ ਖੜ ਗਏ। ਇੱਕ ਗਾਣਾ ਗਾਤਾ ਉਹਨੇ, ਸਾਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਮੈਨੂੰ ਸਮਝ ਨਹੀਂ ਆਉਂਦੀ ਵੀ ਗੁਲਾਬ ਸੱਚੀ ਤੁਰਿਆ ਫਿਰਦਾ ਸੀ ਵੀ ਮੈਂ ਪਿੰਡ ਚੜ੍ਹ ਕੇ ਆ ਗਿਆ, ਤਾਂ ਸ਼ਾਇਦ ਸਰਪੰਚਾਂ ਨੂੰ ਡਰ ਲੱਗ ਗਿਆ।